ਅੱਜ ਜਦੋਂ ਨਿੱਕਾ ਸਿੱਧੂ ਆਪਣੇ ਬਾਪੂ ਬਲਕੌਰ ਸਿੰਘ ਜੀ ਨਾਲ ਆਪਣੇ ਬਾਡੀਗਾਰਡਸ ਲੈ ਕੇ ਹਵੇਲੀ ਦੇ ਵਿੱਚੋਂ ਟਰੈਕਟਰ ਲੈ ਕੇ ਨਿਕਲਿਆ ਤਾਂ ਲੋਕਾਂ ਦਾ ਹੈਰਾਨ ਹੋਣਾ ਤਾਂ ਬਣਦਾ ਸੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨਿੱਕਾ ਸਿੱਧੂ ਟਰੈਕਟਰ ਚਲਾ ਰਿਹਾ ਹੈ। ਹਾਂ ਜੀ, ਨਿੱਕਾ ਸਿੱਧੂ ਆਪਣੇ ਬਾਪੂ ਬਲਕੌਰ ਸਿੰਘ ਜੀ ਦੀ ਗੋਦੀ ਵਿੱਚ ਬੈਠਾ ਹੋਇਆ ਟਰੈਕਟਰ ਦੇ ਸਟੀਅਰਿੰਗ ਨੂੰ ਫੜ ਕੇ ਉਸ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਨਿੱਕਾ ਸਿੱਧੂ ਇੰਨਾ ਜ਼ਿਆਦਾ ਕਿਊਟ ਲੱਗ ਰਿਹਾ ਹੈ, ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ। ਨਿੱਕਾ ਸਿੱਧੂ ਇੱਕ ਹੱਥ ਦੇ ਨਾਲ ਭੰਗੜਾ ਵੀ ਪਾ ਰਿਹਾ ਹੈ ਅਤੇ ਟਰੈਕਟਰ ਵੀ ਸਿੱਖ ਰਿਹਾ ਹੈ। ਲੋਕਾਂ ਦਾ ਕਮੈਂਟਾਂ ਦੇ ਵਿੱਚ ਕਹਿਣਾ ਹੈ ਕਿ ਸਾਡੀ ਰੂਹ ਖੁਸ਼ ਹੋ ਗਈ ਹੈ ਇਹ ਵੀਡੀਓ ਦੇਖ ਕੇ। ਅੱਜ ਪੂਰੇ ਤਿੰਨ ਚਾਰ ਸਾਲ ਬਾਅਦ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਨਿੱਕੇ ਸਿੱਧੂ ਨੇ ਆਪਣੇ ਵੱਡੇ ਭਰਾ ਦੇ ਕੰਮਾਂ ਨੂੰ ਪੂਰੇ ਕਰਦੇ ਹੋਏ ਟਰੈਕਟਰ ਤੇ ਗੇੜਾ ਲਾਇਆ ਅਤੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਲੋਕਾਂ ਨੇ ਕਿਹਾ ਕਿ ਇਹ ਸਾਡਾ ਸਿੱਧੂ ਮੂਸੇਵਾਲਾ ਹੀ ਹੈ ਅਤੇ ਅਸੀਂ ਇਸ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਧੰਨਵਾਦ।